ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਕਰਦੇ ਹਾਂ ਆਪਾਂ। ਪਿੱਛੇ ਫਿਰ ਤੇ ਖੜੇ ਆ ਰਸਮ ਤੇ ਜੋਬਨ। ਹਾਂ,
ਪੈਨਸਲ ਤੋੜਤੀ।
ਜੋਬਨ ਨੇ ਪੈਨਸਲ ਤੋੜਤੀ, ਰਸਮ ਨੇ ਦਿਲ ਬਣਾਇਆ, ਦੇਖੋ, ਵਾਓ। ਇਹ ਮੈਨੂੰ ਰਗਾਲੋ ਕਰਿਆ ਇਹਨੇ ਬਣਾ ਕੇ। ਰਗਾਲੋ ਨਹੀਂ ਕਰੇ ਤਾਂ ਠੀਕ ਹੈ। ਓਕੇ। ਲੈ ਕੇ ਹਟਿਆ ਵੀ ਜੂਸ, ਦੇਖ ਲਓ, ਲੈ ਕੇ ਗਿਆ ਕਢਾ ਕੇ। ਆਇਆ ਪੁੱਤ, ਆਇਆ, ਇੱਕ ਮਿੰਟ ਰੁਕ ਜਾ। ਆਹ ਆਉਂਦੀ ਬਈ ਕਿੱਥੇ ਉਹ ਮਸ਼ੀਨ ਜੀ, ਜਿਹਦੇ ਨਾਲ ਕੱਢਦੇ ਆ। ਇਹਦੇ ਉੱਪਰ ਰੱਖ ਕੇ ਇਹਨੂੰ, ਇਹ 2 ਯੂਰੋ ਦੀ ਆਉਂਦੀ ਸਿਰਫ ਇਹ। ਤੇਰੇ ਉੱਪਰ ਇਹਨੂੰ ਰੱਖ ਕੇ ਘੁਮਾ ਦਿਓ ਬਸ, ਜੂਸ ਨਿਕਲ ਜਾਂਦਾ ਮਿੰਟੋ ਮਿੰਟੀ। ਦੇਖ ਰਹੇ ਆ, ਨਾਲ ਜੂਸ ਪੀ ਰਹੇ ਆ, ਨਾਲ ਤੁਸੀਂ ਦੇਖ ਰਹੇ ਆ ਟੌਮ ਐਂਡ ਜੈਰੀ ਹੈ। ਟੌਮ ਐਂਡ ਜੈਰੀ ਹੁੰਦਾ? ਟੌਮ ਛੋਟਾ ਛੋਟਾ ਜਿਹਾ।
ਨਹੀਂ, ਇਹ ਬੜਾ, ਇਹਦਾ ਨਾਮ ਟੌਮ ਆ।
ਓਕੇ।
ਇਹ ਛੋਟਾ, ਉਹਦਾ ਜੈਰੀ ਆ।
ਓਕੇ।
ਆਹ ਛੋਟੀ ਆ ਤਾਂ ਦੂਜੀ ਹੁੰਦੀ ਆ।
ਆਹੀ ਹੈ ਪੁੱਤ ਪੂਰੇ।
ਆਹ ਉਹਦੇ ਫੂਡ ਦਾ ਦੇਖੋ।
ਇਹ ਨਵਾਂ ਹੋਣਾ, ਇਹ ਹੋਰ ਹੋਣਾ ਇਹ। ਇਹ ਪੁਰਾਣੇ ਕਾਫੀ ਟਾਈਮ ਦਾ ਨਾ ਇਹ, ਉਹਦੇ ਕਰਕੇ ਆ। ਜੂਸ ਨਾ ਡੋਲ੍ਹ ਦੀਂ ਪੁੱਤ ਹੁਣ, ਧਿਆਨ ਨਾਲ ਫੜ ਕੇ। ਮੈਂ ਵੀ ਪੀਊਂਗਾ, ਮੈਂ ਵੀ ਕਰਤਾ ਆਰਡਰ ਜੂਸ। ਆ ਲੈ ਲੈ ਫਿਰ, ਆ ਲੈ ਲੈ, ਚੱਲ। ਨਵੇਂ ਵਲੌਗ 'ਚ ਦੁਬਾਰਾ ਹੁਣ ਕਿੰਨੀ ਕੁ ਵਾਰ ਕਹਿਣਾ?
ਕਰਦੇ ਆ।
ਆਹ।
ਅੱਜ
ਹੁਣ ਅਸੀਂ ਖੇਡਣ ਲੱਗੇ ਆ ਲੁਕਣ ਲੁਕਣ ਮੀਚੀ। ਅੱਛਾ, ਅੱਛਾ, ਚੱਲ ਰਸਮ, ਜੋਬਨ ਹਟ ਜਾ, ਮੇਰਾ ਗਲ ਛੱਡ ਪਹਿਲਾਂ ਤੂੰ ਮੇਰਾ। ਲੋ, ਅੱਜ ਨਾ ਮਰਕਾਤ ਲੱਗੀ ਹੋਈ ਸੀ, ਮਰਕਾਤ ਦੇ ਵਿੱਚ ਇੱਕ ਇਹਨੂੰ ਟੋਪੀ ਲਿਆਂਦੀ ਆ, ਇੱਕ ਸ਼ਾਰਪ ਆ। ਰਸਮ ਦੇ ਕਲਰ ਹੈ ਨਹੀਂ। ਹਾਂ, ਦੇ ਦਿਖਾ ਰਿਹਾ, ਖੜ ਕੇ ਦੇਖ ਉੱਥੇ। ਹਾਂ, ਦੱਸ, ਉੱਥੇ ਖੜ ਕੇ ਦੱਸ। ਹਾਂ, ਦੇਖੋ। ਹਾਂ, ਹੁਣ ਅਸੀਂ ਭਾਈ ਬਰਫ਼ ਤੇ ਵੀ ਜਾਣਾ, ਫਿਰ ਕਹਿੰਦੇ ਠੰਡ ਵਿੱਚ ਸ਼ਿਵਲ ਕਰਕੇ ਆਉਣਾ ਆ ਬਰਫ਼ ਤੇ, ਹੈਨਾ? ਤੈਨੂੰ ਡਰ ਲੱਗਦਾ ਏ? ਤੈਨੂੰ ਉਹਦੇ ਵਿੱਚ ਬਿਠਾ ਦੂੰਗਾ ਦੂਏ ਰੇਹੜੀ 'ਚ, ਤੇ ਪਾਪਾ ਖਿੱਚ ਲੂੰਗੇ ਉਹਨੂੰ। ਤੂੰ ਵਿੱਚ ਬੈਠੇ ਤੁਸੀਂ ਦੋ ਜਣੇ, ਮੈਂ ਤੁਹਾਨੂੰ ਖਿੱਚੂੰਗਾ, ਠੀਕ ਹੈ? ਓਕੇ। ਆ ਦੇਖੋ, ਆ ਦੇਖ ਇੱਧਰ ਰਸਮ ਨੇ ਨਾ ਰੋਣੇ ਵਾਲਾ ਮੂੰਹ ਕਰ ਲਿਆ। ਉਹ ਖੜ ਤਾਂ ਜਾ ਯਾਰ, ਗੱਲ ਤਾਂ ਕਰ ਲੈਣ ਦੇ ਕਰ। ਸਾਰੇ ਵਲੌਗ 'ਚ ਤੂੰ ਹੀ ਬੋਲੀ ਜਾਣਾ, ਮੈਨੂੰ ਤਾਂ ਬੋਲਣਾ ਹੀ ਨਹੀਂ ਦਿੰਦਾ ਤੂੰ। ਓਕੇ, ਠੀਕ ਹੈ। ਆ ਮੇਰਾ ਪੁੱਤ ਰੁੱਸ ਗਿਆ ਇੱਧਰ ਬਾਈ, ਇਹਦੇ ਕਲਰ ਨਹੀਂ ਸੀ ਹੈਗੇ ਜਿਹੜੇ ਇਹਨੂੰ ਪਿਆਚੇ। ਹੁਣ ਤੈਨੂੰ ਸਾਰੇ ਪਿਆਚੇ ਹੈ। ਉਹ ਵੀ ਜਾਣ ਜਾਣ ਕੇ ਮੂਹਰੇ ਬੈਠਾ ਦਿਖਾਉਣ ਨੂੰ। ਬਹੁਤ ਲੜਦੇ ਆ ਇਹ, ਬਹੁਤ ਲੜਦੇ ਆ। ਲੈ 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 ਲੈ। ਅੱਛਾ।
ਹਾਂ, ਲੈ।
ਦੇਖੋ, ਮੈਂ ਨਵੀਂ ਟੋਪੀ ਲਿਆਂਦੀ, ਇਹਦੇ ਉੱਪਰ ਬੰਦਾ ਵੀ ਆ।
ਉਹ ਦੇਖੋ ਬਾਈ। ਹਾਂ।
ਉਹਦਾ ਮੂੰਹ ਵੀ ਉਹਦੇ ਹੈ ਨਾ, ਉਹ ਸ਼ੇਰ ਆ। ਤੇ ਆ ਦੇਖੋ ਕੀ ਹੈ।
ਹਾਂ, ਲਾਟੂ ਲੱਗਾ ਵਾ ਉੱਪਰ ਨਾ, ਕਿੰਨਾ ਸੋਹਣਾ ਲੱਗਦਾ ਬਾਈ।
ਆ ਵੀ ਆ।
ਆ ਵੀ ਆ ਸ਼ਾਰਪ।
ਇੱਕ ਸ਼ਾਰਪ ਆ।
ਹਾਂ।
ਦੇਖੋ ਇਹ
ਕਿਆ ਜੇ ਤੁਸੀਂ ਵੀ ਲੈਣਾ ਹੋਇਆ ਨਾ, ਮੈਨੂੰ ਮੈਸੇਜ ਕਰ ਦਿਓ।
ਓਕੇ।
ਜੇਕਰ ਲੈਣਾ ਹੋਇਆ ਮੈਨੂੰ ਦੱਸ ਦਿਓ, ਠੀਕ ਹੈ?
ਓਕੇ।
ਹਾਂ ਹਾਂ, ਹੋਰ ਬਸ?
ਹਾਂਜੀ।
ਓਕੇ।
ਇੰਨਾ ਕੁ ਤਾਂ।
ਇੰਨਾ ਕੁ ਤਾਂ, ਓਕੇ ਜੀ।
ਕੱਲ੍ਹ ਨੂੰ ਹੋਰ ਵਲੌਗ ਆ, ਕਮੈਂਟ ਜ਼ਰੂਰ ਕਰੋ, ਸਬਸਕ੍ਰਾਈਬ ਕਰੋ। ਕੱਲ੍ਹ ਨੂੰ ਹੋਰ ਵਲੌਗ ਆ।
ਉਹ ਬਸ ਲਿਫਾਫਾ ਨਾ ਪਾੜ ਦਿਓ ਹੁਣ ਤੁਸੀਂ। ਆ ਬਈ ਹੈਲੋਵੀਨ ਨੂੰ ਟੌਫੀਆਂ ਇਕੱਠੇ ਕਰਕੇ ਲੈ ਕੇ ਆਏ ਤੇ ਇਹ। ਉਹ ਪਸੰਦ ਨਹੀਂ ਆਉਂਦੀ, ਕਿਹੜੀ ਖਾਈਏ ਕਿਹੜੀ ਨਾ ਖਾਈਏ ਇਹਨਾਂ ਦੇ। ਛੇਤੀ ਕਰ, ਮੈਂ ਗੱਡੀ 'ਚ ਰੱਖ ਲੈਣੀਆਂ ਫਿਰ। ਆ ਲਊਂਗਾ ਮੈਂ ਤਾਂ। ਚੱਲ ਆ ਜਾ ਜੋਬਨ, ਚੱਕ ਕਿਹੜੀ ਚੱਕਣੀ ਜੋ ਵੀ, ਛੇਤੀ ਕਰ। ਚੱਲ ਆ ਜਾ ਪੁੱਤ, ਚੱਲੀਏ, ਹੁਣ ਟਾਈਮ ਹੋ ਗਿਆ ਸਕੂਲ ਦਾ ਹੁਣ। ਬਾਈ ਬਾਈ, ਆ ਜਾ।
Impariamo le lettere A, B, C, D, E, F, G, H, L, N, M, N, O, P, R, S, Q.
ਰਸਮ ਉਹੀ ਰਸਮ ਤੇ ਜੋਬਨ ਆਪਣੀ ਪੁਰਾਣੀ ਰੂਟੀਨ ਫੋਲੋ ਕਰਦੇ ਹੋਏ ਸਿੱਧਾ ਜਾ ਕੇ ਵੱਜਣਾ ਇਹਨੇ ਗੱਡੀਆਂ ਪਰ। ਦੇਖੀ ਚਲੋ, ਫੋਲੋ ਕਰੋ ਇਹਨੂੰ ਬਸ। ਇਹ ਹਜੇ ਇੱਧਰ ਨਹੀਂ, ਇਹ ਇੱਧਰ। ਇਹ ਕਿਸੇ ਲੱਭੀ ਨਹੀਂ ਹਜੇ ਇਹਨੂੰ। ਅਲਝ ਗਿਆ ਅੱਜ। ਕਿੱਥੇ ਆ? ਲੱਭੀ ਨਹੀਂ? ਹੈਂ? ਉਹ ਖੋ ਗਈ, ਉਹ ਤਾਂ ਲੈ ਗਿਆ ਕੋਈ ਚੱਕ ਕੇ। ਜੋ ਚੱਕ ਕੇ ਲੈ ਗਿਆ ਕੋਈ ਉਹ ਤਾਂ। ਆ ਨਵੀਂ ਲੱਗ ਗਈ ਕੋਈ? ਤੂੰ ਬਾਹਲੀ ਨਾ ਬਣ ਮੈਡਮ ਉਹਦੀ। ਅੱਛਾ। ਹਾਂ ਹਾਂ ਪੁੱਤ। ਹੈਂ? ਚਲ ਆ ਜਾਓ। ਬਾਅਦ ਚ ਲਊਂਗੇ, ਜਾਣ ਲੱਗੇ ਪੁੱਤ, ਜਾਣ ਲੱਗੇ ਆ ਜਾਓ। ਆਈਫੋਨ 16 ਤੇ ਆਫਰ ਤੇ ਲਾਇਆ ਵਾ 19 ਏਅਰ ਵਾਲਿਆਂ ਨੇ। 60 0 1450 ਦਾ ਲਾਇਆ ਵਾ, ਪਰ 256 GB ਹੈ ਇਹ।
ਆ ਜੇ ਕਿਸ਼ਤਾਂ ਤੇ ਲੈਣਾ, 136 ਰੁਪਏ ਕਿਸ਼ਤ ਆ। ਇੱਕ ਨੂੰ ਬੁਲਾ ਕੇ ਹਟਿਆ, ਹੁਣ ਦੂਆ ਮਗਰ ਲੱਗ ਗਿਆ। ਰਸਮਾ, ਬਰਥਡੇ ਨੂੰ ਲਊਂਗੇ ਪੁੱਤ, ਹੈਪੀ ਬਰਥਡੇ ਨੂੰ ਲਊਂਗੇ। ਕਦੇ ਤਾਂ ਸੁੱਕੇ ਲੰਘ ਜੇ ਕਰੋ ਇੱਥੋਂ। ਓ ਲੱਡੂ ਪੁੱਤ ਨਹੀਂ ਮੇਰਾ। ਚਲ ਆ ਚਲੀਏ ਹੁਣ। ਚੀਜ਼ੀ ਦਵਾਉਂਗਾ ਤੈਨੂੰ ਸੋਹਣੀ ਜਿਹੀ, ਆ ਜਾ। ਬੋਨ ਚੀਜ਼ੀ ਦਵਾਉਂਗਾ। ਪਹਿਰੇਦਾਰ ਵਿੱਚੇ ਬੈਠਾ ਹੈ। ਰੱਖ ਦਈਏ ਇਹਨੂੰ? ਰੱਖ ਦਈਏ? ਰੱਖ ਦਿੰਦੇ ਆ।
ਕਦਮਾ।
ਓਏ, ਇੱਧਰ ਆਓ। ਜੋਬਨ, ਸਲਾਦਾ ਪੁੱਤ ਉਹ, ਜਿਹੜਾ ਤੁਸੀਂ ਖਾਂਦੇ ਨਹੀਂ ਹੈਗੇ। ਪੱਤੇ ਵਾਲਾ ਹੁੰਦਾ, ਹਾਂ। ਪੀਸਾ ਲੈ ਚਲੀਏ ਫਿਰ, ਪੀਸਾ। ਹੈ ਪੁੱਤ? ਆ ਮੈਨੂੰ ਪਤਾ ਪੁੱਤ, ਬੌਂਦਵੈਲ ਦਾ ਉਹ। ਹਾਂ, ਡਾਕਟਰ ਨੇ ਬਣਾਇਆ ਵਾ। ਚਲ ਆ ਜਾਓ ਹੁਣ, ਆ ਜਾਓ। ਜਿਹੜੀ ਚੀਜ਼ ਲੈਣ ਆਏ ਤੇ ਉਹ ਭੁੱਲ ਗਏ। ਪਾਨੀਆਂ ਲੈਣ ਆਏ ਤੇ ਪਾਨੀਆਂ ਭੁੱਲ ਗਏ। ਕਈ ਵਾਰ ਐਦਾਂ ਵੀ ਹੋ ਜਾਂਦਾ। ਪਾਨੀਆਂ ਦੇਖ ਵੀ ਲਈਏ, ਹੈਗੀ ਵੀ ਹੈ। ਪਾਨੀਆਂ, ਪਾਨੀਆਂ, ਪਾਨੀਆਂ। ਕੁਆਂਟੀਟੀ ਘੱਟ ਹੈ ਇਹਦੀ। ਆਹ ਸਹੀ ਲੱਗਦੀਆਂ ਹਜੇ। ਕਰ ਦੇਣਾ ਯਾਰ। ਦੇਖੀ ਉਸਤਾਦ, ਇਹਦਾ ਭੀੜ ਬਹੁਤ ਹੋ ਜਾਂਦੀ ਸ਼ਨੀਵਾਰ ਨੂੰ ਯਾਰ। ਸ਼ਨੀਵਾਰ ਨੂੰ ਤਾਂ ਨਾ ਆਵੇ ਨਾ। ਹੁਣ ਸ਼ਨੀਵਾਰ ਬਿਨਾਂ ਟਾਈਮ ਵੀ ਨਹੀਂ ਲੱਗਦਾ। ਪੰਗੇ ਕਈ ਪਏ ਨੇ ਇੱਥੇ ਪਰ। ਕਰੇਲਾਂ ਵੱਜਦੀਆਂ ਫਿਰਦੀਆਂ ਪਿੱਛੇ। ਲੋ ਬਈ, ਸਪੇਜ਼ਾ ਕਰ ਲਿਆ, ਹੁਣ ਆਪਾਂ ਹੋ ਗਏ ਫ੍ਰੀ। ਹੁਣ ਬੱਚਿਆਂ ਨੂੰ ਇੱਥੇ ਘੰਟਾ ਖਿਲਾ ਕੇ ਫਿਰ ਚੱਲਦੇ ਆ ਘਰ ਨੂੰ। ਲੱਗੇ ਵੇ ਇੱਥੇ ਹੁਣ ਟੱਪੋ ਟੱਪੀ ਕਰਨ ਐਨ ਪੂਰੀ। ਔਰ ਇੱਕ ਇੱਧਰੋਂ ਚੜ੍ਹਦੀ ਆ। ਹਾਂ, ਉਹ ਆ ਗਿਆ ਇੱਧਰ। ਆਹ ਵਧੀਆ ਉਰੇ ਬੱਚਿਆਂ ਨੇ ਟਾਈਮ ਪਾਸ ਨੂੰ ਬਣਾਇਆ ਵਾ, ਬੱਚੇ ਖੇਡ ਲੈਂਦੇ ਆ ਇੱਥੇ ਇਕੱਠੇ ਹੋ ਕੇ। ਰਸਮਾ, ਰੁਕ ਜਾ, ਰੁਕ ਤਾਂ ਲੈ ਲੈਣ ਦੇ ਉਹਨੂੰ।
ਟਾਈਮ ਹੋ ਗਿਆ ਜੀ ਸ਼ਾਮ ਦੇ ਪੂਰੇ 5 ਵੱਜ ਚੁੱਕੇ ਆ। ਇਕੱਲੇ ਹੀ ਦਮ ਤੁੜਾਉਣ ਲੱਗਿਆ ਵਾ। ਉਹ ਆ ਗਿਆ। ਪੁੱਠਾ ਹੋ ਕੇ, ਪੁੱਠਾ ਹੋ ਕੇ ਆਉਂਦਾ। ਉਹ ਨਿਕਲਿਆ। ਹੁਣ ਉਹਨੂੰ ਕੋਈ ਪਤਾ ਨਹੀਂ ਕੋਈ ਕੌਣ ਕਿੱਥੇ ਹੈ, ਪਾਪਾ ਕਿੱਥੇ ਹੈ, ਦੀਦੀ ਕਿੱਥੇ ਹੈ, ਮੰਮਾ ਕਿੱਥੇ ਹੈ। ਪੂਰੀ ਫੀਲਿੰਗ ਲੈਣ ਲੱਗਿਆ ਪੂਰੀ ਐਨ, ਟੇਢਾ ਹੁੰਦਾ ਉੱਕਣਾ ਹੀ, ਕਰੇ ਇੱਧਰ ਨੂੰ, ਕਰੇ ਉੱਧਰ ਨੂੰ। ਹਾਂ। ਬਹੁਤ ਔਖਾ ਕੱਢ ਕੇ ਲਿਆਂਦਾ ਇਹਨੂੰ ਬਈ ਅੰਦਰੋਂ। ਆਉਣਾ ਨਹੀਂ ਤਾਂ ਮੰਨਦਾ ਇਹ। ਹਾਂ।
ਜਦ ਮੈਂ ਮੋਟਰਸਾਈਕਲ ਤੇ ਬੈਠਾ ਤਾਂ ਉਹ ਮੇਰਾ ਫਰੈਂਡ ਥਾ।
ਤੇਰਾ ਫਰੈਂਡ ਥਾ ਉਹ?
ਹਾਂਜੀ।
ਓਕੇ। ਚੱਲੀਏ ਹੁਣ ਘਰ ਨੂੰ ਫਿਰ?
ਹਾਂਜੀ।
ਚਲੋ। ਸ਼ੁਕਰ ਆ ਤਾਂ ਘਰ ਜਾਣ ਨੂੰ ਕਹਿ ਤਾ। ਖੁੱਲ ਜਾ, ਖੁੱਲ ਜਾ, ਖੁੱਲ ਜਾ, ਖੁੱਲ ਜਾ ਭਾਈ, ਖੁੱਲ ਜਾ। ਆਏ ਰੱਬਾ, ਠੰਡ ਓ ਠੰਡ। ਮੀਂਹ ਕਿਆ ਇੰਨੀ ਠੰਡ। ਓ ਮਾਈ ਗੌਡ। ਆ ਬਾਈ ਬੈਠੇ ਜਿਹੜੇ ਗਰੀਬਾਂ ਦੀ ਮਦਦ ਕਰਦੇ ਆ ਵਿਚਾਰੇ, ਜਿਨ੍ਹਾਂ ਨੂੰ ਖਾਣ ਪੀਣ ਜੋਗਾ ਸਮਾਨ ਨਹੀਂ ਹੈਗਾ। ਉਹ ਰੱਖਤਾ ਉੱਧਰ। ਜਮ। ਚਲੋ, ਦੋ ਪੈਕਟ ਆਪਾਂ ਨੇ ਦਿੱਤੇ ਪਾਸਤੇ ਦੇ। ਧੁੰਦ ਆ ਗਈ ਯਾਰ ਅੱਜ ਤਾਂ ਬਹੁਤ ਜ਼ਿਆਦਾ। ਧੁੰਦ ਬਹੁਤ ਹੋ ਗਈ ਬਾਹਰ। ਪਹਿਲਾਂ ਮੈਂ ਜਾਕਾ ਨਹੀਂ ਤਾਂ ਪਾ ਕੇ ਆਉਣ ਲੱਗਿਆ, ਹੁਣ ਜਾਕਾ, ਹਾਂ ਪਤਾ ਆ ਗਿਆ। ਤੇਰਾ ਧੁੰਦ, ਤੂੰ ਠੰਡ ਦੇਖ ਕਿੰਨੀ ਹੋ ਗਈ ਬਾਹਰ, ਹਵਾ ਦੇਖ ਕਿਹੋ ਜਿਹੀ ਚੱਲਦੀ ਆ। ਓ ਮਾਮਾ ਮੀਆ, ਓਏ 5:30 ਹੋਏ ਬਾਈ, 5:30, ਪੂਰਾ ਹਨੇਰਾ ਕਰਤਾ ਅੱਜ। ਉਹ ਖੜੀ ਆਪਣੀ ਗੱਡੀ ਉੱਧਰ। ਅੱਜ ਇੱਕ ਵਾਰ ਫਾਇਰ ਤੇ ਵੀ ਲੱਗੇ ਹੋਏ ਤੇ ਉਹਦੇ ਕਰਕੇ ਭੀੜ ਜ਼ਿਆਦਾ ਸੀ ਉੱਪਰ ਚ। ਆ ਵੀ ਪਰਕੇਜੋ ਫੁੱਲ ਆ ਤੇ ਪਿੱਛੇ ਵਾਲੀ ਵੀ ਪਰਕੇਜੋ ਫੁੱਲ ਆ ਸਾਰੀ। ਜੋਬਨ ਆ ਜਾ, ਮੇਰੇ ਹੱਥ ਫੜ ਪੁੱਤ। ਚੱਲ ਬੈਠ ਰਹਾ ਪੁੱਤ, ਚੱਲ, ਠੰਡ ਬਹੁਤ ਆ। ਉਹ ਫੜਾਉਨੇ ਆ ਤੈਨੂੰ ਭਰਾਵਾ। ਇਹਨੂੰ ਮੁੱਛਾਂ ਵਾਲਾ ਪਤਾਤੇ ਚਾਹੀਦੇ ਇੱਕ ਤਾਂ। ਥੈਲੇ ਭਰ ਲਏ, ਥੈਲੇ, ਕਹਿੰਦੇ ਵੀ ਅੱਜ ਥੈਲੇ। ਹਰੇਕ ਹਫ਼ਤੇ ਡਿੱਗੀ ਭਰ ਲੈਂਦੇ ਆ ਏਦਾਂ ਤੇ ਹਰੇਕ ਹਫ਼ਤੇ ਖਾ ਲੈਂਦੇ ਆ। ਚੱਲੀਏ ਹੁਣ ਘਰ ਨੂੰ ਬਾਈ, ਠੰਡ ਬਹੁਤ ਆ। ਬੱਲੇ ਬੱਲੇ, ਅੱਜ ਤਾਂ ਬਾਈ ਇੰਡੀਆ ਯਾਦ ਆ ਗਈ, ਇੰਨੀ ਜ਼ਿਆਦਾ ਧੁੰਦ ਪਈ ਹੋਈ ਆ, ਕੁਛ ਨਹੀਂ ਦਿਖਦਾ ਮੂਹਰੇ, ਕੁਛ ਵੀ। ਮਾਮਾ ਮੀਆ।
ਓਹੋ ਹੋ। ਹਾਂਜੀ, ਲੱਗ ਗਏ ਆਪਣੇ ਕਮਰੇ ਤੁਸੀਂ ਦੁਬਾਰੇ? ਮੈਨੂੰ ਵੀ ਦੇ ਪਤਾ ਤੂੰ।
ਸਾਡਾ ਪਜਾਮਾ ਪਾ।
ਬੜਾ ਉਰੇ। ਪਿਆਰ ਦੀ ਭਾਸ਼ਾ ਤੁਹਾਨੂੰ ਸਮਝ ਨਹੀਂ ਲੱਗਦੀ ਹੈ ਨਾ।
ਚੱਲ ਜਾ।
ਬੋਨਾ ਹੁੰਦਾ ਨਾ ਇਹ।
ਤੂੰ ਚਲੇ ਜਾ ਬਾਹਰ, ਬਾਹਰ।
ਹੁਣ ਤੇ ਜਿਹੜਾ ਦੇਖਣਾ 5 ਮਿੰਟ, 10 ਮਿੰਟ, ਉਹਦੇ ਬਾਅਦ ਮੈਂ ਮੂਵੀ ਦੇਖਣੀ ਆਪਣੀ।
ਕਾਰਟੂਨ ਦੇਖ।
ਹੈਂ?
ਕਾਰਟੂਨ ਦੇਖੋ।
ਕਾਰਟੂਨ ਨਹੀਂ, ਮੈਂ ਫਿਲਮ ਦੇਖਣੀ ਬਾਅਦ ਚ। ਧੁੰਦ ਬਹੁਤ ਆ ਬਾਈ, ਧੁੰਦ ਬਹੁਤ ਅੱਜ। ਅੱਜ ਇੰਨੀ ਧੁੰਦ ਪਤਾ ਨਹੀਂ ਕਿੱਥੋਂ ਆ ਗਈ। ਬਹੁਤ ਔਖੀ ਗੱਡੀ ਲੈ ਕੇ ਆਏ ਹੌਲੀ ਹੌਲੀ ਬਹੁਤ। ਜੋਬਨ ਹਟ ਜਾ ਪੁੱਤ। 6 ਵੱਜ ਗਏ ਪੂਰੇ। 5:30 ਤੁਰੇ ਸੀ ਇੱਥੋਂ ਤੇ ਸਾਨੂੰ 5:50 ਹੋ ਗਏ, ਦੇਖ ਲਓ। ਇਹ ਥੋੜੇ ਕਿੰਨਾ ਹੈਗਾ, 10 ਕਿਲੋਮੀਟਰ ਮਸੀਂ ਹੋਣਾ। ਰਸਮਦੀਪ ਦਾ ਦੇ ਦੇ ਦੇ। ਨਹੀਂ ਦਵਾਏ ਆ। ਹਾਂ, ਆਹ ਹੈਗੀ ਰਸਮਦੀਪ ਦੀ। ਇਹ ਸਕੋਂਦਾ ਚ ਪੜ੍ਹਦੀ ਆ, ਹਨਾ? ਇਹ terza ਚ seconda ਚ ਆ। Compiti ਬਹੁਤ ਸੋਹਣਾ ਕਰਦੀ, brava ਲੈ ਕੇ ਆਉਂਦੀ ਹੁਣ ਇਹ ਬਹੁਤ ਜ਼ਿਆਦਾ। Brava, brava, ਹਨਾ? ਆ ਵਲੌਗ 'ਚ ਦਿਖਾਉਣਾ ਮੈਂ, ਦਿਖਾਉਣਾ ਹੈ। ਆ ਭਾਈ ਸਾਡਾ ਜੋਬਨ ਬੈਠਾ, ਇਹ ਇਸ ਟਾਈਮ ਪੋਟੀ ਕਰ ਰਿਹਾ ਹੈ। ਜਦੋਂ ਸਮਝ ਲਓ ਸੋਫੇ ਤੇ ਲਾਗ ਲੱਗਿਆ ਬੈਠਾ ਹੋਊਗਾ ਇਹ, ਸਮਝ ਲਓ ਪੋਟੀ ਕਰ ਰਿਹਾ, ਜਾਂ ਉਹ ਖੂੰਜੇ ਲਾ ਕੇ ਬੈਠਾ ਹੁੰਦਾ ਉੱਥੇ, ਜਾਂ ਉਰੇ ਬੈਠਾ ਹੁੰਦਾ। ਇਹ ਇਸ ਟਾਈਮ ਪੋਟੀ ਕਰ ਰਿਹਾ, ਪੋਟੀ ਕਰ ਰਿਹਾ ਹੈ ਇਹ, ਹਨਾ? ਕਰ ਰਿਹਾ ਨਾ? ਹਾਂ, ਆਹ ਸਬੂਤ ਆ ਉੱਪਰ।
ਮੈਂ ਵੀ ਕਰਦਾ ਪੋਟੀ।
ਨਾ, ਉਹ ਡਾਇਪਰ 'ਚ ਕਰਦਾ ਨਾ ਅਜੇ, ਛੋਟਾ ਹਜੇ ਬੇਬੀ ਉਹ। ਨੇ ਤੋਂ ਸ਼ੁਰੂ ਹੁੰਦਾ ਹੈ, neve, nave, Niente, notte.
Noci. Noci.
Noci.
ਬਾਅਦ ਚ ਕਰੋ, ਪਹਿਲਾਂ ਵਲੌਗ ਤੇ
ਆ ਵਲੌਗ ਦੀ ਸਮਾਪਤੀ ਬਾਅਦ ਚ ਕਰੂੰਗੇ ਹੁਣ।
ਸਮਾਪਤੀ ਕੱਲ੍ਹ ਨੂੰ ਹਰ ਵਲੌਗ ਕਮੈਂਟ ਜ਼ਰੂਰ
ਉਹ ਲੋ ਜੀ ਸਮਾਪਤੀ, ਉਹ ਉਧਰ ਪੋਟੀ ਕਰ ਰਿਹਾ ਬੈਠਾ, ਉਹ ਪੋਟੀ ਕਰ ਰਿਹਾ ਹੈ, ਸਮਾਪਤੀ ਕਰ ਰਿਹਾ ਉਧਰ ਬੈਠਾ। ਚੱਲ ਬੋਲ। ਅੱਜ ਸਮਾਪਤੀ ਤੈਂ ਕਰਨੀ ਹੈ, ਚੱਲ ਬੋਲ। ਚੱਲ ਚੱਲ ਬੋਲ ਫਿਰ, ਛੇਤੀ ਕਰ।
ਸਮਾਪਤੀ ਉਰੇ ਹੋ।
ਉਧਰ ਕਹਿ, ਮੈਨੂੰ ਨਹੀਂ ਕਹਿਣਾ।
ਸਮਾਪਤੀ ਉਰੇ ਹੋਈ।
ਹਾਂ।
ਭੁੱਲ ਨਾ ਜਾਏ ਸਬਸਕ੍ਰਾਈਬ ਕਰ।
ਉਹਨਾਂ ਨੂੰ ਕਹਿ, ਮੈਨੂੰ ਕਹਿ।
ਲਾਈਕ।
ਮੈਨੂੰ ਕਹੀ ਜਾਂਦੀ ਹੈ, ਤੂੰ ਉਹਨਾਂ ਨੂੰ ਕਹਿ ਲੈ ਹੁਣ।
ਬਸ ਕਹਿਤਾ।
ਹਾਂ, ਕਿਆ ਕਹਿਣਾ, ਕਿਆ ਕਿਹਾ ਤੂੰ? ਲਾਈਕ, ਕਮੈਂਟ ਤੇ ਸ਼ੇਅਰ ਕਰ। ਇਹ ਕੁੜੀ ਥੋੜੀ ਸ਼ਰਮ ਗਈ, ਥੋੜੀ ਜੱਕ ਗਈ ਮੇਰਾ ਪੁੱਤ। ਲੋ ਜੀ, ਅੱਜ ਦਾ ਵਲੌਗ ਇੰਨਾ ਕੁ ਸੀ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਊਗਾ ਤੇ ਮਿਲਦੇ ਆ ਤੁਹਾਡੇ ਨਾਲ ਜਲਦੀ ਨਵੀਂ ਵੀਡੀਓ। ਆ ਜਾ, ਆ ਜਾ, ਆ ਜਾ, ਆ ਜਾ। ਬਾਏ ਬਾਏ ਕਰ ਦੇ। ਉਹ ਕਮੈਂਟ ਬਾਈ, ਕਮੈਂਟ ਜ਼ਰੂਰ ਕਰਿਓ। ਬਾਏ, ਕਮੈਂਟ ਜ਼ਰੂਰ ਕਰਿਓ। Bye bye.